ਬੰਦਿਆਂ ਦੀ ਸਰਕਾਰ ਹੋਏ ਤੇ ਉਹਨਾਂ ਤੇ ਪਰਚਾ ਦਰਜ ਹੋਏ, ਕੋਈ ਛੋਟੀ ਗੱਲ ਹੋਈ ਹੈ? ਪਚੱਤਰ ਸਾਲਾਂ 'ਚ ਪਹਿਲੀ ਵਾਰ ਹੋਈ ਹੈ।
ਉਹ ਕਹਿੰਦੇ ਬੀਜੇਪੀ ਕਰਕੇ ਹੋ ਗਿਆ।
ਸੌ ਪਰਸੈਂਟ ਇੰਟਰੋਗੇਟ ਇੰਟਰੋਗੇਸ਼ਨ ਵੀ ਹੋਏਗੀ ਤੇ ਕਈ ਕੰਮ ਹੋਰ ਵੀ ਹੋਣਗੇ।
ਲੱਗਦਾ ਪ੍ਰਤਾਪ ਬਾਜਵਾ, ਜਿੱਥੇ ਜੇ ਕਹੀਏ ਕਿ ਅੱਜ ਜਿਹੜੀ ਤਿੱਖੀ ਨੋਕ ਝੋਕ ਹੋਈ, ਉਹਦੇ ਵਿੱਚ ਮੁੱਖ ਮੰਤਰੀ ਨੇ ਇੱਥੋਂ ਤੱਕ ਕਹਿਤਾ ਕਿ ਨੌਨਸੈਂਸ ਤਰੀਕੇ ਦੇ ਨਾਲ ਬਿਹੇਵੀਅਰ ਹੁੰਦਾ ਹੈ।
ਇਹ ਕਹਿ ਸਕਦਾ, ਮੈਂ ਤੇ ਉਹਨੂੰ ਗੱਲ ਕਹੀ ਹੈ ਕਿ ਤੈਨੂੰ ਇਸ ਗੱਲ ਦਾ ਮਤਲਬ ਹੀ ਨਹੀਂ ਪਤਾ।
ਬਾਜਵਾ ਸਾਹਿਬ, ਜਿਸ ਤਰ੍ਹਾਂ ਦੇ ਨਾਲ ਮਾਮਲਾ ਦਰਜ ਹੋ ਗਿਆ, ਕਾਰਵਾਈ ਅੰਜਾਮ ਤੱਕ ਪਹੁੰਚੂਗੀ? ਕਿਉਂਕਿ ਉਹਨਾਂ ਨੇ ਵੀ ਚੈਲੰਜ ਕਿਹਾ, ਕਹਿੰਦੇ ਬੇਸ਼ੱਕ ਸੌ ਪਰਚੇ ਦਰਜ ਹੋ ਜਾਣ, ਐਸੀ ਪਿੱਛੇ ਨਹੀਂ ਹਟਾਂਗੇ।
ਤੁਸੀਂ ਪਹਿਲੀ ਵੇਖੋ, ਰਾਜ ਦੇ ਵਿੱਚ ਬੰਦਿਆਂ ਦੀ ਸਰਕਾਰ ਹੋਏ ਤੇ ਉਹਨਾਂ ਤੇ ਪਰਚਾ ਦਰਜ ਹੋਏ, ਕੋਈ ਛੋਟੀ ਗੱਲ ਹੋਈ ਹੈ? ਪਚੱਤਰ ਸਾਲਾਂ 'ਚ ਪਹਿਲੀ ਵਾਰ ਹੋਈ ਹੈ।
ਉਹ ਕਹਿੰਦੇ ਬੀਜੇਪੀ ਕਰਕੇ ਹੋ ਗਿਆ। ਚੰਡੀਗੜ੍ਹ
ਨਹੀਂ, ਜਿਹੜਾ ਮੇਰੇ ਤੇ ਹੋਇਆ ਸੀ ਉਹ ਉਹ ਜਿਹੜਾ ਮੇਰੇ ਤੇ ਹੋਇਆ ਸੀ, ਉਹ ਪਾਕਿਸਤਾਨ ਨੇ ਜਿਹੜੀ ਉੱਥੇ ਅਵਾਮੀ ਲੀਗ ਹੈ, ਉਹਦੇ ਉਹਦੇ ਕਾਰਨ ਹੋਇਆ ਸੀ, ਪਾਕਿਸਤਾਨ ਵਾਲੀ ਤੇ। ਜਿਹੜਾ ਮੇਰੇ ਤੇ ਪਰਚਾ ਹੋਇਆ, ਮੈਨੂੰ ਛੇ ਘੰਟੇ ਉੱਥੇ ਬੈਠ ਕੇ ਇਹਨਾਂ ਨੇ ਲੀਡਰ ਆਫ the opposition ਜਿਹੜਾ ਸ਼ੈਡੋ ਚੀਫ ਮਿਨਿਸਟਰ ਹੁੰਦਾ, ਜੇ ਉਹਦੀ ਇੰਟਰੋਗੇਸ਼ਨ ਕਰਾ ਸਕਦੇ ਨੇ ਤੇ ਇਹ ਕੀ ਉੱਤੋਂ ਡਿੱਗੇ ਨੇ ਦੋਨੋਂ ਜਾਣੇ, ਅਮਨ ਅਰੋੜਾ ਤੇ ਹਰਪਾਲ?
ਲੱਗਦਾ ਉਸੇ ਤਰ੍ਹਾਂ ਦੇ ਨਾਲ ਇੰਟਰੋਗੇਸ਼ਨ ਹੋਏਗੀ।
ਸੌ ਪਰਸੈਂਟ ਇੰਟਰੋਗੇਟ ਇੰਟਰੋਗੇਸ਼ਨ ਵੀ ਹੋਏਗੀ ਤੇ ਕਈ ਕੰਮ ਹੋਰ ਵੀ ਹੋਣਗੇ।
ਲੱਗਦਾ ਪ੍ਰਤਾਪ ਬਾਜਵਾ, ਜਿੱਥੇ ਜੇ ਕਹੀਏ ਕਿ ਅੱਜ ਜਿਹੜੀ ਤਿੱਖੀ ਨੋਕ ਝੋਕ ਹੋਈ, ਉਹਦੇ ਵਿੱਚ ਮੁੱਖ ਮੰਤਰੀ ਨੇ ਇੱਥੋਂ ਤੱਕ ਕਹਿਤਾ ਕਿ ਨੌਨਸੈਂਸ ਤਰੀਕੇ ਦੇ ਨਾਲ ਬਿਹੇਵੀਅਰ ਹੁੰਦਾ ਹੈ। ਲੱਗਦਾ ਵੀ ਇਹ ਜਿਹੜੀ ਵਰਡਿੰਗ ਜਿਸ ਤਰ੍ਹਾਂ ਦੇ ਨਾਲ।
ਚੀਫ ਮਿਨਿਸਟਰ ਖੁਦ ਹੀ ਨੌਨਸੈਂਸ ਹੈ ਯਾਰ।
ਬਾਜਵਾ ਸਾਹਿਬ ਰੁਕ ਜਾਓ।
ਇਹ ਕਹਿ ਸਕਦਾ, ਮੈਂ ਤੇ ਉਹਨੂੰ ਗੱਲ ਕਹੀ ਹੈ ਕਿ ਤੈਨੂੰ ਇਸ ਗੱਲ ਦਾ ਮਤਲਬ ਹੀ ਨਹੀਂ ਪਤਾ, ਕਿਉਂਕਿ ਚੀਫ ਮਿਨਿਸਟਰ ਦਾ ਇੱਕ ਪਹਿਲੂ ਹੁੰਦਾ ਦੋ ਵਜੇ ਤੋਂ ਪਹਿਲੇ ਦਾ, ਇੱਕ ਦੋ ਵਜੇ ਤੋਂ ਬਾਅਦ ਦਾ। ਹੁਣ ਦੋ ਵਜੇ ਤੋਂ ਬਾਅਦ ਤੁਹਾਨੂੰ ਇੰਨੀਆਂ ਗੱਲਾਂ ਕਹਿ ਕੇ ਗਿਆ ਨਾ, ਸ਼ਾਮ ਤੋਂ ਦੋ ਵਜੇ ਤੋਂ ਬਾਅਦ ਤੈਨੂੰ ਆਪ ਹੀ ਨਹੀਂ ਪਤਾ ਹੁੰਦਾ ਨੋ ਏ ਕਿ ਸੈਂਸ ਹੈ, ਦੋਨਾਂ ਚ ਨਾ ਇਹ ਸੈਂਸ 'ਚ ਰਹਿੰਦਾ। ਤੂੰ ਇਸ ਗੱਲ ਕਰ, ਇਹਨੂੰ ਛੱਡੋ ਇਹਨੂੰ, ਨੋਬਡੀ ਟੇਕਸ ਹਿਮ ਸੀਰੀਅਸਲੀ।
ਚਲੋ, ਪ੍ਰਤਾਪ ਬਾਜਵਾ ਸਾਫ਼ ਤੌਰ ਤੇ ਕਹਿੰਦੇ ਕਿ ਆਖਰ ਅੰਜਾਮ ਤੱਕ ਪਹੁੰਚਾਂਗੇ ਤੇ ਜਿਵੇਂ ਇੰਟਰੋਗੇਸ਼ਨ ਆਖਰਕਾਰ ਕਹਿੰਦੇ ਮੈਨੂੰ ਲੈ ਕੇ ਹੋਈ ਹੈ ਤੇ ਉਸੇ ਤਰ੍ਹਾਂ ਦੇ ਨਾਲ ਇੱਥੇ ਵੀ ਮਾਮਲਾ ਅੱਗੇ ਵਧੂਗਾ। ਹਾਲਾਂਕਿ ਪ੍ਰਤਾਪ ਬਾਜਵਾ ਖੁਸ਼ ਨੇ ਕਿ ਜਿਸ ਤਰ੍ਹਾਂ ਦੇ ਨਾਲ ਮੈਨੂੰ ਇਨਵੈਸਟੀਗੇਟ ਕੀਤਾ ਗਿਆ, ਉਵੇਂ ਹੁਣ ਆਖਰ ਪਰਚਾ ਦਰਜ ਹੋ ਗਿਆ। ਭਾਵੇਂ ਜੇਕਰ ਉਹ ਕਹਿੰਦੇ ਨੇ ਕਿ ਇਲਜ਼ਾਮ ਲਾਉਂਦੇ ਨੇ ਬੀਜੇਪੀ ਨੂੰ ਲੈ ਕੇ, ਤਾਂ ਕਹਿੰਦੇ ਮੇਰੇ ਵੇਲੇ ਵੀ ਕੋਈ ਆਖਰਕਾਰ ਬਾਹਰਲੇ ਮੁਲਕ ਦੀਆਂ ਸਰਕਾਰਾਂ ਨੇ ਨਹੀਂ ਕਾਰਵਾਈ ਕਰੀ। ਦੋਨੇ ਪਾਸਿਓਂ ਚੈਲੰਜ ਹੋ ਗਿਆ ਹੁਣ। ਹਾਲਾਂਕਿ ਇੱਕ ਪਾਸੇ ਜੇ ਦੇਖਿਆ ਜਾਵੇ ਪ੍ਰਤਾਪ ਬਾਜਵਾ ਦੇ ਉੱਤੇ ਬੰਬ ਵਾਲੇ ਬਿਆਨ ਨੂੰ ਲੈ ਕੇ ਮਾਮਲਾ ਚੱਲ ਰਿਹਾ ਤੇ ਦੂਜੇ ਪਾਸੇ ਦੇਖੀਏ ਤਾਂ ਹੁਣ ਪ੍ਰਤਾਪ ਬਾਜਵਾ ਦੀ ਕੰਪਲੇਂਟ ਦੇ ਉੱਤੇ ਐਫ ਆਈ ਆਰ ਦਰਜ ਹੋ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਨੇ ਵੀ ਕਹਿਤਾ ਵੀ ਅਸੀਂ ਡਰਦੇ ਨਹੀਂ ਗੇ ਹੈਗੇ। ਆਖਰ ਪਹੁੰਚੂ ਕਿਸ ਅੰਜਾਮ ਤੱਕ? ਸਿਆਸੀ ਤੌਰ ਤੇ ਦੇਖਿਆ ਜਾਵੇ ਤਾਂ ਲੜਾਈ ਹੁਣ ਕਾਨੂੰਨੀ ਦਾਇਰਿਆਂ ਚ ਆਉਂਦੀ ਨਜ਼ਰ ਆ ਰਹੀ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਖਬੀਰ ਸਿੰਘ, rozana spokesman tv, Chandigarh.